ਤੁਸੀਂ ਦੇਖ ਰਹੇ ਹੋ the unmute, ਮੈਂ ਹਾਂ ਹਰਮਿੰਦਰ ਸਿੰਘ। ਇਸ ਵਕਤ ਖਨੌਰੀ ਦਾਤਾ ਸਿੰਘ ਵਾਲਾ ਬਾਰਡਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਰਾਤ ਨੂੰ ਲੰਗਰ ਛਕਾਇਆ ਜਾ ਰਿਹਾ ਹੈ, ਬੀਬੀਆਂ ਵੱਲੋਂ ਤਿਆਰ ਕੀਤਾ ਜਾਂਦਾ ਹੈ, ਫਿਰ ਜਿਹੜੇ ਕਿਸਾਨ ਯੂਨੀਅਨ ਦੇ ਨੁਮਾਇੰਦੇ ਨੇ ਉਹ ਲੰਗਰ ਨੂੰ ਛਕਾਉਂਦੇ ਨੇ। ਲੰਗਰ ਦੀਆਂ ਤਸਵੀਰਾਂ ਮੈਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰ ਤਸਵੀਰਾਂ ਦਿਖਾ ਦੇਣ ਸਮੁੱਚੇ ਲੰਗਰ ਦੀਆਂ। ਤਿਆਰੀ ਵੀ ਚੱਲ ਰਹੀ ਹੈ, ਨਾਲੋਂ ਨਾਲ ਡਟੇ ਹੋਏ ਨੇ, ਕੋਈ ਕੁਛ ਕਰ ਰਿਹਾ, ਕੋਈ ਕੁਛ। ਇਸੇ ਤਰ੍ਹਾਂ ਹੀ ਰੋਜ਼ ਤਿਆਰੀ ਹੁੰਦੀ ਹੈ। ਇਸ ਸਾਈਡ ਦੀਆਂ ਤਸਵੀਰਾਂ ਦਿਖਾ ਦਿੱਤੀਆਂ ਜਾਣ। ਇੱਕ ਵੱਖਰੀ ਕਿਸਮ ਦਾ ਜਿਹੜਾ ਨਜ਼ਾਰਾ ਹੈ ਤੁਹਾਨੂੰ ਖਨੌਰੀ ਦਾਤਾ ਸਿੰਘ ਵਾਲਾ ਬਾਰਡਰ ਤੇ ਦੇਖਣ ਨੂੰ ਮਿਲੇਗਾ। ਉਹ ਕਿਸਾਨ ਨੇ ਜਿਨ੍ਹਾਂ ਨੇ ਸ਼ਾਇਦ ਕਦੇ ਘਰਾਂ ਦੇ ਵਿੱਚ ਅਜਿਹੇ ਕੰਮ ਨਾ ਕੀਤੇ ਹੋਣ, ਪਰ ਹਾਲਾਤ ਇਹੋ ਜਿਹਾ ਬਣਾ ਦਿੰਦਾ ਹੈ ਅੰਦੋਲਨ ਕਿ ਉਹਨਾਂ ਨੂੰ ਇਸ ਤਰ੍ਹਾਂ ਦੇ ਕੰਮ ਕਰਨੇ ਪੈ ਰਹੇ ਨੇ। ਕੇਂਦਰ ਸਰਕਾਰ ਦੇ ਨਾਲ ਟੱਕਰ ਦੇ ਚੱਲਦਿਆਂ ਕਿਸਾਨ ਜਿਹੜੇ ਨੇ ਉਹ ਨੰਗੇ ਧੜ ਡਟੇ ਹੋਏ ਨੇ। ਸਵੇਰੇ ਸਵੇਰ ਦਾ ਟਾਈਮ ਵੀ ਇਸੇ ਤਰ੍ਹਾਂ ਹੀ ਬਤੀਤ ਹੁੰਦਾ ਹੈ, ਉਸ ਤੋਂ ਬਾਅਦ ਰਾਤ ਪੈਂਦੀ ਹੈ ਤੇ ਰਾਤ ਨੂੰ ਵੀ ਇਸੇ ਤਰ੍ਹਾਂ ਹੀ ਤਿਆਰੀ ਜਿਹੜੀ ਹੈ ਉਹ ਸ਼ੁਰੂ ਹੋ ਜਾਂਦੀ ਹੈ। ਮੈਂ ਲੰਗਰ ਦੀਆਂ ਕੈਮਰਾਮੈਨ ਨੂੰ ਕਹੂੰਗਾ ਕਿ ਲੰਗਰ ਦੀਆਂ ਤਸਵੀਰਾਂ ਵੀ ਦਿਖਾਉਣ। ਇਹ ਬਰਤਨ ਨੇ ਜਿਹੜੇ ਰੋਜ਼ਮਰਾ ਦੀ ਜ਼ਿੰਦਗੀ 'ਚ ਅੰਦੋਲਨ ਦੇ ਵਿੱਚ ਵਰਤਦੇ ਨੇ ਤੇ ਇਹ ਲੰਗਰ ਦੀ ਤਸਵੀਰ ਹੈ। ਇੱਥੇ ਇਹ ਨਹੀਂ ਪੁੱਛਿਆ ਜਾਂਦਾ ਕਿ ਉਹ ਕਿੱਥੋਂ ਆਇਆ ਹੈ, ਕੋਈ ਵੀ ਹੋਵੇ, ਰਾਹਗੀਰ ਵੀ ਲੰਗਰ ਛਕਦੇ ਨੇ। ਸੋ ਇਹ ਗੁਰੂ ਨਾਨਕ ਦੀ ਧਰਤੀ ਹੈ, ਇੱਥੇ ਲੰਗਰਾਂ ਦਾ ਪ੍ਰਵਾਹ ਜਿਹੜਾ ਹੈ ਉਹ ਲਗਾਤਾਰ ਚੱਲਦਾ ਰਹਿੰਦਾ ਹੈ, ਪਰ ਕਿਸਾਨ ਅੰਦੋਲਨ ਦੇ ਵਿੱਚ ਵੀ ਲੰਗਰਾਂ ਦਾ ਪ੍ਰਵਾਹ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ ਹੈ। ਕਿਸਾਨ ਡਟੇ ਹੋਏ ਨੇ ਇੱਥੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਬਹੁਤ ਸਾਰੇ ਕਿਸਾਨ ਨੇ, ਵੀਹ ਸੌ ਵੀਹ ਦਾ ਅੰਦੋਲਨ ਵੀ ਇਹਨਾਂ ਨੇ ਆਪਣੇ ਪਿੰਡੇ ਦੇ ਉੱਤੇ ਹੰਡਾਇਆ। ਰਣਜੀਤ ਸਿੰਘ ਜੀ ਨੇ ਲੀਡ ਕਰਦੇ ਨੇ ਲੰਗਰ ਨੂੰ ਲਗਾਤਾਰ। ਮੈਂ ਕਹੂੰਗਾ ਕਿ ਪਲੀਜ਼ ਮੈਨੂੰ ਸੀਟ ਦੇ ਦੇਣ ਤਾਂ ਬਹੁਤ ਵਧੀਆ ਰਹੇਗਾ। ਸੋ ਵਾਰੀ-ਵਾਰੀ ਗੱਲਬਾਤ ਕਰਦੇ ਰਹਾਂਗੇ। ਰਣਜੀਤ ਸਿੰਘ ਜੀ, ਬੜੇ ਸਮੇਂ ਤੋਂ ਡਟੇ ਹੋਏ ਹੋ, ਵੀਹ ਸੌ ਵੀਹ ਦਾ ਅੰਦੋਲਨ ਵੀ ਤੁਸੀਂ ਆਪਣੇ ਪਿੰਡੇ ਦੇ ਉੱਤੇ ਹੰਢਾਇਆ। ਇਸ ਵਕਤ ਸ਼ਹਾਦਤ ਦੇ ਲਈ ਡਟੇ ਹੋਏ ਨੇ ਜਗਜੀਤ ਸਿੰਘ ਡੱਲੇਵਾਲ। ਸਮੁੱਚੇ ਮਾਮਲੇ ਨੂੰ ਕਿੱਦਾਂ ਦੇਖਦੇ ਹੋ ਤੁਸੀਂ? ਘਰਾਂ ਦੇ ਵਿੱਚ ਵੀ ਖਾਣਾ ਦਾਣਾ ਇਦਾਂ ਕਦੀ ਪਕਾਇਆ, ਇਹ ਵੀ ਦੱਸ ਦਿਓ।
ਸੋ ਜਿਹੜਾ ਘਰਾਂ ਦੇ ਵਿੱਚ ਖਾਣਾ ਦਾਣਾ ਬਣਦਾ ਸੀ, ਬਣਾਉਣੇ ਆ ਕਿਤੇ ਨਾ ਕਿਤੇ ਜਦੋਂ ਸਾਡਾ ਪ੍ਰੋਗਰਾਮ ਹੁੰਦਾ, ਪਰ ਘਰਾਂ ਦੇ ਵਿੱਚ ਇਸ ਤਰ੍ਹਾਂ ਨਹੀਂ ਹੁੰਦਾ ਜਿਵੇਂ ਸਾਡਾ ਇੱਥੇ ਹੈ। ਜਿਹੜਾ ਸਾਡਾ ਇੱਥੇ ਪ੍ਰੋਗਰਾਮ ਨਾ, ਬਹੁਤ ਪਿਆਰ ਨਾਲ, ਸਤਿਕਾਰ ਨਾਲ, ਤੜਕੇ ਭੋਗ ਲਵਾ ਕੇ, ਗੁਰੂ ਸਾਹਿਬ ਦੀ ਅਰਦਾਸ ਕਰਕੇ ਫਿਰ ਅਸੀਂ ਲੰਗਰ ਸ਼ੁਰੂ ਕਰਦੇ ਹਾਂ। ਸ਼ਾਮ ਨੂੰ ਵੀ ਜਿਹੜੀ ਸਾਡੀ ਅਰਦਾਸ ਹੁੰਦੀ ਹੈ, ਬਹੁਤ ਪਿਆਰ ਨਾਲ ਅਰਦਾਸ ਕਰਕੇ ਤਾਂ ਫਿਰ ਅਸੀਂ ਸ਼ੁਰੂ ਕਰਦੇ ਹਾਂ। ਤੇ ਜਿੰਨੇ ਸਾਡੇ ਵੀਰ ਹੈ, ਵਲੰਟੀਅਰ ਹੈ, ਸਾਡੇ ਬਜ਼ੁਰਗ ਹੈ ਅੱਸੀ ਅੱਸੀ ਸਾਲ ਦੇ, ਸੱਤਰ ਸੱਤਰ ਸਾਲ ਦੇ, ਉਹ ਖਾਣਾ ਵਰਤਾਉਂਦੇ ਆ ਤੇ ਬਹੁਤ ਪਿਆਰ ਤੇ ਸਤਿਕਾਰ ਨਾਲ ਵਰਤਾਉਂਦੇ ਆ ਤੇ ਬਹੁਤ ਹੀ ਵਧੀਆ ਸੁਚੱਜੇ ਢੰਗ ਨਾਲ ਸਾਡਾ ਜਿਹੜਾ ਲੰਗਰ ਚੱਲ ਰਿਹਾ।
ਮੈਨੂੰ ਲੱਗਦਾ ਵੀ ਵੀਹ ਸੌ ਵੀਹ ਦੇ ਅੰਦੋਲਨ ਨੇ ਤੁਹਾਨੂੰ ਇਹ ਸਾਰਾ ਕੁਝ ਸਿਖਾ ਦਿੱਤਾ ਹੋਵੇਗਾ।
ਹਾਂਜੀ, ਜਦੋਂ ਅਸੀਂ ਦਿੱਲੀ ਦਾ ਅੰਦੋਲਨ ਕਰਿਆ, ਬਹਾਦਰਗੜ੍ਹ ਬੈਠੇ ਰਹੇ ਅਸੀਂ, ਉੱਥੇ ਤੇਰਾਂ ਮਹੀਨੇ ਬੈਠੇ ਆ। ਅਸੀਂ ਆਪ ਦਾ ਹੀ ਲੰਗਰ ਪਕਾਉਂਦੇ ਸੀ, ਆਪ ਦਾ ਹੀ ਦਾਲਾਂ ਸਬਜ਼ੀ, ਆਪ ਦਾ ਹੀ ਚਾਹ ਪਾਣੀ। ਕਈਆਂ ਸਾਡੇ ਵੀਰਾਂ ਨੇ ਤਾਂ ਉੱਥੇ ਆਪਦੇ ਪੱਕੇ ਮਕਾਨ ਪਾ ਲਏ ਸੀ ਤੇ ਕਈਆਂ ਨੇ ਪਸ਼ੂ ਵੀ ਲੈ ਗਏ ਸੀ ਉੱਥੇ, ਬੱਕਰੀਆਂ, ਮੱਝਾਂ, ਗਾਈਆਂ ਵੀ ਉੱਥੇ ਰੱਖ ਲਈਆਂ ਸੀ। ਹੋ ਸਕਦਾ ਉਸੇ ਤਰ੍ਹਾਂ ਸਾਨੂੰ ਹੁਣ ਵੀ ਕਰਨਾ ਪੈ ਜੇ।
ਹੋ ਸਕਦਾ ਕਿ ਇਹ ਇਹ ਪਰਿਸਥਿਤੀਆਂ ਹੁਣ ਹੋਰ ਵੀ ਨੇ ਕਿਸਾਨ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਅੱਗੇ ਆ ਜਾਓ ਤੁਸੀਂ, ਆਓ ਇੱਕ ਮਿੰਟ ਅੱਗੇ।
ਇੱਧਰ ਆ ਜਾਓ, ਬੈਠੋ ਇੱਥੇ ਬੈਠੋ। ਆਹ ਚੇਅਰ ਛੱਡਿਓ ਬਜ਼ੁਰਗੋ, ਅਸੀਂ ਬਾਅਦ 'ਚ, ਅਹ, ਆ ਜਾਓ ਇੱਥੇ ਤੁਸੀਂ। ਫਤਿਹ ਸਿੰਘ ਜੀ, ਤੁਸੀਂ ਇਸ ਇਲਾਕੇ ਦੇ ਨਾਲ ਸੰਬੰਧਿਤ ਹੋ, ਇੱਕ ਵੱਖਰੀ ਯੂਨੀਅਨ ਜਿਹੜੀ ਹੈ ਉਹਦੇ ਨਾਲ ਵੀ ਜੁੜੇ ਹੋਏ ਹੋ, ਜਿਹੜੀ ਇਸ ਮੋਰਚੇ ਦਾ ਹਿੱਸਾ ਨਹੀਂ, ਪਰ ਜਿਹੜਾ ਇਹ ਅੰਦੋਲਨ ਹੈ, ਇਹ ਜਿਹੜੇ ਅੰਦੋਲਨ ਲੜਿਆ ਜਾ ਰਿਹਾ, ਇਸ ਅੰਦੋਲਨ ਨੂੰ ਤੁਸੀਂ ਕਿਵੇਂ ਦੇਖਦੇ?
ਇਹ ਜੀ ਅੰਦੋਲਨ ਤਾਂ ਸਾਰਿਆਂ ਦਾ ਸਾਂਝਾ ਹੀ ਆ, ਸਾਰਿਆਂ ਦੇ ਮੰਗਾਂ, ਜਥੇਬੰਦੀਆਂ ਦੇ ਵਿਚਾਰਕ ਵੱਖਰੇਵੇਂ ਨੇ, ਵੰਡੇ ਅਸੀਂ ਵੱਖਰੇ ਵੱਖਰੇ ਆ। ਅੱਜ ਸੂਬਾ ਆਗੂ ਡਾਕਟਰ ਦਰਸ਼ਨਪਾਲ ਆਏ ਵੀ ਨੇ। ਅਸੀਂ ਤਾਂ ਲੋਕਲ ਹੋਣ ਦੇ ਨਾਂ ਤੇ ਪਹਿਲੇ ਦਿਨ ਤੋਂ ਹੀ ਤੇਰਾਂ ਫਰਵਰੀ ਤੋਂ ਹੀ ਨਾਲ ਆ, ਜਿੰਨੇ ਜੋਗੇ ਲੰਗਰ ਸੇਵਾ ਵੀ ਨਾਲ ਇੱਥੇ ਨੌਜਵਾਨ ਵੀ ਲੈ ਕੇ ਡਟੇ। ਜਦੋਂ ਮੁੱਠਭੇੜ ਵੀ ਹੁੰਦੀ ਰਹੀ ਆ ਪੁਲਿਸ ਨਾਲ, ਉਦੋਂ ਵੀ ਜਦੋਂ ਸ਼ੁਭਕਰਨ ਨੂੰ ਚੁੱਕਣਾ, ਉਦੋਂ ਵੀ ਨਾਲ ਮੈਡੀਕਲ ਟੀਮ ਨਾਲ ਵੀ ਸਾਥ ਆਪਣੇ ਨੌਜਵਾਨ ਮੁੰਡੇ ਅੱਜ ਵੀ ਲੱਗੇ ਨੇ ਸੇਵਾ ਕਰਾਉਣ। ਅਸੀਂ ਤਾਂ ਇਹ ਬਜ਼ੁਰਗ ਬਾਬਿਆਂ ਦੇ ਨਾਲ ਹੀ ਆ। ਪਹਿਲ
ਨਹੀਂ, ਲੰਗਰ ਲੰਗਰ ਦੀ ਸੇਵਾ ਇਲਾਕੇ ਦੇ ਲੋਕਾਂ ਨੂੰ ਨਹੀਂ ਸੀ ਲੈ ਕੇ ਆਉਣੀ ਚਾਹੀਦੀ? ਲੰਗਰ ਘੱਟ ਨੇ, ਇਹਨਾਂ ਨੂੰ ਤਾਂ ਸਟਾਕ ਦੇ ਵਿੱਚ ਰਹਿਣ ਦੇਣਾ ਚਾਹੀਦਾ ਸੀਗਾ। ਬਹੁਤ ਦੂਰ ਤੋਂ ਚੱਲ ਕੇ ਆਏ ਨੇ, ਇਲਾਕੇ ਦੀ ਜ਼ਿੰਮੇਵਾਰੀ ਵੀ ਇਨ- ਇਹ ਇਲਾਕੇ ਦੀ ਜ਼ਿੰਮੇਵਾਰੀ ਨਹੀਂ ਸੀ ਬਣਦੀ ਫਤਿਹ ਸਿੰਘ ਜੀ ਕਿ ਇਲਾਕੇ ਦੇ ਕਿਸਾਨ ਨਿੱਤਰ ਦੇ ਲੰਗਰ ਲੈ ਕੇ ਆਉਂਦੇ, ਰਸਦ ਲੈ ਕੇ ਆਉਂਦੇ, ਇਹਨਾਂ ਨੂੰ ਆਪਣੇ ਚੁੱਲ੍ਹੇ ਨਾ ਬਾਲਣੇ ਪੈਂਦੇ?
ਇਹ ਵੱਡੀ ਕਮੀ ਰਹੀ ਆ। ਸਾਡੇ ਜਿਹੜੇ ਕੁਛ ਪਿੰਡ ਨੇ ਉਹਨਾਂ ਦਾ ਬੜਾ ਉੱਦਮ ਕੀਤਾ, ਦਸ ਮਹੀਨਿਆਂ ਵਾਂਗੂ ਹੀ ਲੰਗਰ ਉਹਨਾਂ ਚਲਾਇਆ, ਜੇ ਵੀ ਉਹਨਾਂ ਦਾ ਚੱਲਦਾ ਪਿਆ। ਬਾਕੀ ਜਿੰਨਾ ਇਲਾਕੇ ਦੇ ਪਿੰਡ ਨੇ, ਕੋਈ ਦਸ ਪੰਦਰਾਂ ਬਾਰਡਰੋਂ ਇੱਧਰ ਨੇ, ਕੋਈ ਦਸ ਪੰਦਰਾਂ, ਇਹ ਤੀਹ ਚਾਲੀ ਪਿੰਡ ਆ, ਇਹਨਾਂ ਨੂੰ ਜਿਹੜੀ ਲੰਗਰ ਦੀ ਜ਼ਿੰਮੇਵਾਰੀ ਸਾਡੀ ਬਣਦੀ ਸੀ। ਸਾਡਾ ਇਲਾਕਾ ਇੱਥੋਂ ਪਛੜਿਆ ਇਸ ਗੱਲੋਂ, ਦੁੱਧ ਦੀ ਸੇਵਾ, ਲੰਗਰ ਇੱਥੇ ਪੱਕੇ ਜਿਹੜੇ।
ਨਹੀਂ, ਉਹ ਕੁਛ ਤਾਂ ਆ ਵੀ ਰਿਹਾ ਨਾ, ਚਾਰ ਪੰਜ ਲੰਗਰ ਤਾਂ ਪਰਮਾਨੈਂਟ ਚੱਲ ਰਹੇ ਨੇ ਇਲਾਕੇ ਦੇ।
ਹਾਂਜੀ, ਕੋਈ ਚਾਰ ਪੰਜ ਪਿੰਡਾਂ ਨੂੰ ਛੱਡ ਕੇ ਸਾਰੇ ਇਲਾਕੇ ਨੂੰ ਆਉਣਾ ਚਾਹੀਦਾ। ਚਲੋ ਹੁਣ ਵੀ ਜਿੰਨਾ ਜ਼ਿਆਦਾ ਇਕੱਠ ਆ ਡੱਲੇਵਾਲ ਸਾਹਿਬ ਕਰਕੇ, ਹੁਣ ਜਿਹੜਾ ਅੰਦੋਲਨ ਦੇ ਵਿੱਚ ਜਾਨ ਪਈ ਆ, ਹੁਣ ਜਿਹੜਾ ਇਕੱਠ ਹੋਇਆ, ਹੁਣ ਇਲਾਕੇ ਨੂੰ ਆਵਾਜ਼ ਆ ਵੀ ਲੰਗਰ ਚੱਲਣਾ ਚਾਹੀਦਾ। ਜਿਵੇਂ ਅੱਗੇ ਖਾਸ ਕਰਕੇ ਅਸੀਂ ਪਿੰਡਾਂ ਚਲੋ
ਨਹੀਂ, ਇਲਾ- ਅਮ, ਤੁਸੀਂ ਮੈਨੂੰ ਇੱਕ ਗੱਲ ਦੱਸ ਦਿਓ, ਇਕੱਠ ਦਾ ਕਰਕੇ ਨਹੀਂ, ਤੁਸੀਂ ਕੀ ਅਪੀਲ ਕਰਦੇ ਹੋ ਇਲਾਕੇ ਦੇ ਲੋਕਾਂ ਨੂੰ ਜਿਹੜੇ ਘਰਾਂ ਦੇ ਵਿੱਚ ਨੇ, ਸਾਡੀਆਂ ਮਾਤਾਵਾਂ ਨੇ, ਭੈਣਾਂ ਨੇ ਜਾਂ ਸਾਡੇ ਅਹ, ਕਿਸਾਨ ਨੇ, ਉਹਨਾਂ ਨੂੰ ਕੀ ਅਪੀਲ ਹੈ ਫਤਿਹ ਸਿੰਘ?
ਉਹਨਾਂ ਨੂੰ ਇਹ ਬੇਨਤੀ ਹੈ ਵੀ ਜਿਹੜਾ ਸਟੇਜ ਟਾਈਮ ਆ, ਅਸਲ ਵਿੱਚ ਤਾਂ ਅਸੀਂ ਪੱਕੇ ਟਰਾਲੀਆਂ ਲੈ ਕੇ ਇੱਥੇ ਪੱਕੇ ਆਈਏ ਤੇ ਪੱਕੇ ਲੰਗਰ ਲਾਈਏ, ਨਹੀਂ ਤਾਂ ਸਟੇਜ ਟਾਈਮ ਅਸੀਂ ਗਿਆਰਾਂ ਤੋਂ ਚਾਰ ਪੰਜ ਵਜੇ ਤੱਕ ਹਾਜ਼ਰੀ ਵੀ ਜ਼ਰੂਰ ਭਰੀਏ, ਬੀਬੀਆਂ ਮਾਤਾਵਾਂ ਬੱਚੇ ਵੀ ਆਉਣ, ਛੁੱਟੀ ਦੇ ਦਿਨ ਬੱਚੇ ਵੀ ਆਉਣ, ਤੇ ਪ੍ਰਸ਼ਾਦੇ ਵੱਧ ਤੋਂ ਵੱਧ ਜਿਹੜੀ ਦੁੱਧ ਪ੍ਰਸ਼ਾਦਿਆਂ ਦੀ ਜਿਹੜੀ ਸੇਵਾ, ਦੁੱਧ ਪਿੰਡਾਂ ਚੋਂ ਇਕੱਠਾ ਕਰਕੇ ਜ਼ਰੂਰ ਲਿਆਉਣਾ ਚਾਹੀਦਾ ਜੀ।
ਇੱਕ ਹੋਰ ਕਿਸਾਨ ਨੇ, ਮੈਂ ਗੱਲਬਾਤ ਇਹਨਾਂ ਨਾਲ ਵੀ ਕਰਦੇ। ਕਿੱਥੋਂ ਆਏ ਹੋ ਸਿੰਘ ਸਾਹਿਬ?
ਅਸੀਂ ਬਠਿੰਡੇ ਤੋਂ।
ਬਠਿੰਡੇ ਤੋਂ। ਤੇ ਲੰਗਰ ਵੀ ਬਠਿੰਡੇ ਦਾ ਹੈ?
ਇਹ ਹਾਂ ਜੀ, ਬਠਿੰਡੇ ਜ਼ਿਲ੍ਹੇ ਨੂੰ ਲੰਗਰ ਹੈ, ਪਰ ਸਾਡਾ ਜਿਹੜਾ ਇੱਥੇ ਨੇੜੇ ਪਿੰਡ ਹੈ, ਵਧੀਆ ਸਾਥ ਦਿੰਦੇ ਆ ਸਾਨੂੰ, ਵਧੀਆ ਲੰਗਰ ਲੂੰਗਰ ਲੈ ਕੇ ਆਉਂਦੇ ਆ। ਕੋਈ ਐਸੀ ਪਰਿਸਥਿਤੀ ਨਹੀਂ ਗੀ ਵੀ ਨਹੀਂ, ਪਰ ਸ਼ੁਰੂ ਤੋਂ ਜ-
ਨਹੀਂ ਜੀ, ਅਸੀਂ ਅਸੀਂ ਮੇਰਾ ਇਲਾਕਾ ਵੀ ਇਹੀ ਹੈ, ਪਰ ਮੈਨੂੰ ਤਾਂ ਖੁਦ ਇਕੱਲੇ ਇਕੱਲੇ ਬੰਦੇ ਦਾ ਪਤਾ ਹੈ ਕਿ ਕਿਹੜਾ ਬਾਹਰੋਂ ਤੇ ਕਿਹੜਾ ਅਹ, ਲੈ ਕੇ ਆਇਆ। ਕਮੀ ਤਾਂ ਹੈਗੀ ਹੈ, ਕਮੀ ਤਾਂ ਦਿਖਦੀ ਹੈ।
ਨਹੀਂ, ਕਮੀ ਤਾਂ ਵੀਰ ਜੀ ਦਿਖਦੀ ਹੈ, ਪਰ ਕਮੀ ਇਹੀ ਸੀ ਵੀ ਲੋਕ ਹੋ ਸਕਦਾ ਜਿਹੜੇ ਇੱਧਰ ਦੇ ਲੋਕ ਹੈ, ਹੋ ਸਕਦਾ ਇਹ ਡਰਾਏ ਹੋਣ, ਪ੍ਰਸ਼ਾਸਨ ਨੇ, ਹਰਿਆਣਾ ਪ੍ਰਸ਼ਾਸਨ ਨੇ ਡਰਾਏ ਹੋਣ, ਡਰਦੇ ਘਰਾਂ ਚੋਂ ਨਾ ਨਿਕਲ ਰਹੇ ਹੋਣ। ਪਰ ਹੁਣ ਜਿਹੜੀ ਪ੍ਰਸਥਿਤੀ ਹੈ ਵੀ ਘਰਾਂ ਚੋਂ ਲੋਕ ਨਿਕਲਣੇ ਸ਼ੁਰੂ ਹੋਏ ਹੈ। ਸਾਡੇ ਕੋਲੇ ਹੁਣ ਲੰਗਰ ਦੀਆਂ ਰਸਤਾਂ ਜਿਹੜੀਆਂ ਆਉਣੀਆਂ ਸ਼ੁਰੂ ਹੋਈਆਂ, ਪਹੁੰਚਣੀਆਂ ਸ਼ੁਰੂ ਹੋ ਗਈਆਂ।
ਪਹੁੰਚਣੀਆਂ ਸ਼ੁਰੂ ਹੋ ਗਈਆਂ। ਮਤਲਬ ਤੁਹਾਡੇ ਲੰਗਰ ਤੁਸੀਂ ਪਕਾਉਂਦੇ ਹੋ, ਪਰ ਰਸਤਾ ਪਿੰਡਾਂ 'ਚੋਂ ਆਉਣੀਆਂ ਸ਼ੁਰੂ ਹੋ ਗਈਆਂ।
ਹਾਂ, ਪਿੰਡਾਂ ਚੋਂ ਰਸਤਾ ਆਉਣੀਆਂ ਸ਼ੁਰੂ ਹੋ ਗਈਆਂ ਸਾਡੇ ਕੋਲੇ। ਹੋ ਸਕਦਾ ਸਾਨੂੰ ਲੱਗਦਾ ਵੀ ਇਦੋਂ ਗਾਹਾਂ ਜਿਹੜਾ ਲੋਕ ਵੱਧ ਚੜ੍ਹ ਕੇ ਆਉਣਗੇ ਤੇ ਵੱਧ ਚੜ੍ਹ ਕੇ ਇੱਥੇ ਲੰਗਰ ਹੈ ਜਿਹੜਾ ਸੇਵਾ ਕਰਨਗੇ।
ਕਿੱਥੋਂ ਆਏ ਬਜ਼ੁਰਗੋ ਤੁਸੀਂ?
ਅਸੀਂ ਜੀ ਤਲਵੰਡੀ ਸਾਬੋ, ਪਿੰਡ ਜੌਨ ਸਿੰਘ ਵਾਲਾ, ਜ਼ਿਲ੍ਹਾ ਬਠਿੰਡੇ ਤੋਂ ਆਏ ਹਾਂ ਜੀ।
ਮਾਲਵੇ ਦੀ ਧਰਤੀ ਅੰਦੋਲਨਾਂ ਲਈ ਜਾਣੀ ਜਾਂਦੀ ਹੈ। ਅੰਦੋਲਨ ਮਾਲਵੇ ਚੋਂ ਨਿਕਲਦੇ ਨੇ। ਅੰਦੋਲਨ ਕਰਨ ਦਾ ਤਰੀਕਾ ਜਿਹੜਾ ਮਾਲਵੇ ਦੇ ਆਗੂਆਂ ਦੇ ਕੋਲ ਹੈ। ਮਾਲਵੇ ਦੇ ਆਗੂਆਂ ਨੂੰ ਪਤਾ ਹੈ ਕਿ ਅੰਦੋਲਨ ਨੂੰ ਕਿੱਦਾਂ ਅੱਗੇ ਵਧਾਉਣਾ ਹੈ, ਚਾਹੇ ਜੋਗਿੰਦਰ ਸਿੰਘ ਉਗਰਾਹਾਂ ਹੋਵੇ ਜਾਂ ਜਗਜੀਤ ਸਿੰਘ ਡੱਲੇਵਾਲ ਹੋਣ। ਅੰਦੋਲਨ ਦੀ ਰੂਪਰੇਖਾ ਤਿਆਰ ਕਰਨ ਵਿੱਚ ਮਹਾਰਤ ਹੈ। ਪਿਛਲੇ ਲੰਮੇ ਸਮੇਂ ਤੋਂ ਅੰਦੋਲਨ ਕਰਦੇ ਆ ਰਿਹਾ ਹੈ। ਮਾਲਵੇ ਦੇ ਲੋਕਾਂ ਕੋਲੇ ਹੁਣ ਤਜਰਬਾ ਬਣ ਚੁੱਕਿਆ ਕਿ ਅੰਦੋਲਨ ਨੂੰ ਕਿੱਦਾਂ ਵਧਾਉਣਾ, ਇਹਦੀ ਸਮੀਖਿਆ ਕਰਿਓ ਥੋੜੀ।
ਆ ਜੀ ਜਿਵੇਂ ਹੁਣ ਸਾਡੇ ਸੂਬਾ ਪ੍ਰਧਾਨ ਮਰਨ ਵਰਤ ਤੇ ਬੈਠੇ ਹੈ, ਉਹ ਸੰਘਰਸ਼ ਵਧਾਉਣ ਦੀ ਖਾਤਰ ਹੀ ਆਹ ਪੜਾਅ 'ਚ ਬੈਠੇ ਹੈ। ਤੇ ਬਾਕੀ ਤਜਰਬਾ ਹੈ ਜੀ, ਅਸੀਂ ਪਿੱਛੇ ਵੀ ਦਿੱਲੀ ਵਾਲਾ ਅੰਦੋਲਨ ਲੜਿਆ। ਵੱਧ ਤੋਂ ਵੱਧ ਅਪੀਲ ਵੀ ਹੈ ਲੋਕਾਂ ਨੂੰ ਕਿ ਇਸ ਅੰਦੋਲਨ ਦੇ ਵਿੱਚ ਵੱਧ ਤੋਂ ਵੱਧ ਸਾਡੇ ਕਿਸਾਨ ਭਰਾ, ਸਾਡੀਆਂ ਬੀਬੀਆਂ, ਸਾਡੀਆਂ ਭੈਣਾਂ ਵੱਧ ਤੋਂ ਵੱਧ ਆਉਣ।
ਅੱਛਾ, ਇੱਕ ਗੱਲ ਦੱਸਿਓ, ਘਰ ਦੇ ਵਿੱਚ ਵੀ ਕਦੀ ਰੋਟੀ ਪਾਣੀ ਇਦਾਂ ਪਕਾਇਆ ਜਿਸ ਤਰ੍ਹਾਂ ਆਟਾ ਗੁੰਨਦੇ ਹੋ, ਸਬਜ਼ੀਆਂ ਚੀਰਦੇ ਹੋ?
ਜੇ ਕੋਈ ਪ੍ਰੋਗਰਾਮ ਹੁੰਦਾ ਘਰ 'ਚ ਜੀ, ਫੇਰ ਤਾਂ ਅਸੀਂ ਕਰ ਲੈਂਦੇ ਹਾਂ, ਪਰ ਇੱਥੇ ਹੋਰ ਮੌਕਾ ਮਿਲਿਆ ਸਾਨੂੰ, ਖੁਸ਼ੀ ਮਿਲਦੀ ਹੈ ਜਦੋਂ ਪਤਾ ਹੀ ਨਹੀਂ ਕਿਹੜੇ ਪਿੰਡ ਤੋਂ ਕਿਹੜਾ ਬੰਦਾ ਆ ਜੇ, ਲੰਗਰ ਖਾ ਜੇ, ਤੇ ਖੁਸ਼ੀ ਵੀ ਮਿਲਦੀ ਹੈ ਜੀ ਸਾਨੂੰ।
ਹਾਂ, ਇਹ ਤਾਂ ਗੁਰੂ ਨਾਨਕ ਦਾ ਲੰਗਰ ਹੈ ਨਾ, ਇਹਨੂੰ ਹਰ ਕੋਈ। ਬਜ਼ੁਰਗੋ, ਕਿੱਥੋਂ ਆਏ ਹੋ?
ਜਗਾ ਰਾਮ ਤੀਰਥ ਹੈ ਜੀ, ਸਾਬੋ ਕੇ ਤਲਵੰਡੀ ਬਲਾਕ।
ਤੇ ਇੱਥੇ ਫਿਰ ਸਿੱਖ ਲਿਆ ਸਾਰਾ ਕੰਮ ਕਰ, ਰੋਟੀ ਪਾਣੀ ਬਣਾਉਣਾ?
ਬਿਲਕੁਲ ਜੀ, ਸਾਰਾ ਕੁਝ ਸਿੱਖ ਲਿਆ। ਅਸਲ ਤਾਂ ਅਸੀਂ ਦੋ ਹਜ਼ਾਰ ਤੇਰਾਂ ਦੀ ਅ, ਦੋ ਹਜ਼ਾਰ ਵੀਹ ਦੇ ਉੱਥੋਂ ਜੋ ਸਿੱਖੇ ਦਿੱਲੀ ਤੋਂ, ਉਦੋਂ ਦੇ ਸਿਖਾਏ ਆ ਮੋਦੀ ਸਰਕਾਰ ਨੇ।
ਦਿੱਲੀ ਰਹੇ ਹੋ ਤੁਸੀਂ ਅੰਦੋਲਨ ਦੇ ਵਿੱਚ?
ਹਾਂਜੀ, ਰਹੇ ਰਹੇ ਜੀ।
ਕਿਹੜੇ ਬਾਰਡਰ ਤੇ ਸੀ?
ਅ, ਠੀਕਰੀ ਬਾਰਡਰ ਤੇ।
ਟੀਕਰੀ ਬਾਰਡਰ।
ਹਾਂਜੀ।
ਉੱਥੇ ਵੀ ਤੁਹਾਨੂੰ ਲੰਗਰ ਬਣਾਉਣ ਦੀ ਪਹਿਲਾਂ ਦੂਰ ਬਹੁਤ ਹੈ, ਲੰਗਰ ਦੀ ਰਸਤਾ ਇੱਥੋਂ ਜਾਂਦੀ ਰਹੀ ਹੈ ਲਗਾਤਾਰ, ਪਰ ਉੱਥੇ ਵੀ ਬਣਾਉਣਾ ਤੁਹਾਨੂੰ ਆ ਗਿਆ ਹੋਵੇਗਾ।
ਦੇਖੋ ਜੀ, ਲੰਗਰ ਉੱਥੇ ਲੰਗਰ ਬਹੁਤ, ਉੱਥੇ ਲੰਗਰ ਮ- ਆਉਂਦਾ ਵੀ ਬਹੁਤ ਸੀ ਬਾਹਰੋਂ, ਰਸਤਾ ਵਸਤਾਂ ਬਹੁਤ ਆਉਂਦੀਆਂ ਸੀ, ਲੰਗਰ ਚੱਲਦੇ ਵੀ ਬਹੁਤ ਸੀ ਤੇ ਪਰ ਬਣਾਉਂਦੇ ਵੀ ਰਹੇ ਹਾਂ।
ਹੁਣ ਫਿਰ ਕਿਹੜੀ ਕਿਹੜੀ ਸਬਜ਼ੀ ਬਣਾ ਲੈਂਦੇ ਹੋ ਜਿਹੜੀ ਤੜਕਾ ਤੁੜਕਾ ਲਾ ਕੇ?
ਹੁਣ ਸਬਜ਼ੀ ਕੋਈ ਵੀ ਹੋਵੇ, ਗੋਭੀ ਹੋਵੇ, ਗਾਜਰ ਹੋਵੇ, ਆਲੂ ਹੋਵੇ, ਬਣਾ ਦਿੰਦੇ ਹਾਂ।
ਅੱਛਾ, ਮੈਨੂੰ ਇਹ ਦੱਸਿਓ, ਘਰਾਂ ਦੇ ਵਿੱਚ ਕਦੀ ਤੁਸੀਂ ਆਪਣੀਆਂ ਜਿਹੜੀਆਂ ਸਾਡੀਆਂ ਮਾਵਾਂ ਨੇ, ਭੈਣਾਂ ਨੇ, ਉਹਨਾਂ ਨਾਲ ਵੀ ਕਦੀ ਹੱਥ ਵਟਾ ਦਿੰਦੇ?
ਨਹੀਂ, ਦੇਖੋ ਜੀ, ਘਰੇ ਤਾਂ ਨਹੀਂ, ਬਿਲਕੁਲ ਘਰੇ ਅਸੀਂ ਕੁਝ ਨਹੀਂ ਕਰਿਆ ਕਦੇ।
ਪੁੱਛ ਤਾਂ ਲੈਂਦੇ ਹੋਣੇ ਨੇ ਕਿ ਤੁਹਾਨੂੰ ਤਜਰਬਾ, ਸਾਡਾ ਵੀ ਕੰਮ ਕਰਾ ਦਿਓ।
ਖੇਤੀ ਦਾ ਕੰਮ ਬਥੇਰਾ ਕਰਿਆ, ਹੁਣ ਵੀ ਨਹੀਂ ਟਿਕਦੇ ਦਿਨ ਰਾਤ, ਪਰ ਲੰਗਰ ਦਾ ਪ੍ਰਮਾਤਮਾ ਦੀ ਕਿਰਪਾ ਐਵੇਂ ਕਹਿ ਦਈਏ, ਤੇ ਜਵਾਕ ਘਰੇ ਬੈਠਣ ਨੂੰ ਫੜਾਉਂਦੇ ਨੇ ਤੜਕੇ ਤੇ।
ਸੋ ਇਹ ਤਸਵੀਰ ਹੈ ਅੰਦੋਲਨ ਦੀ। ਪੰਜਾਹ ਪੰਜਾਹ ਕਿੱਲਿਆਂ ਦੇ ਮਾਲਕ, ਵੱਡੀਆਂ ਕੋਠੀਆਂ ਦੇ ਮਾਲਕ ਅੱਜ ਸੜਕਾਂ ਦੇ ਉੱਤੇ ਠੰਡੀਆਂ ਰਾਤਾਂ ਦੇ ਵਿੱਚ ਅੰਦੋਲਨ ਨੂੰ ਲੜ ਰਹੇ ਨੇ।
ਇੱਧਰ ਵੀ ਪ੍ਰਸ਼ਾਦਾ ਲੈ ਕੇ ਬੈਠੇ ਨੇ ਕੁਝ ਹੋਰ ਨੇ, ਮੈਂ ਸਿੰਘ ਸਾਹਿਬ ਨੇ ਇਹਨਾਂ ਨਾਲ ਗੱਲ ਕਰਾਉਣਾ। ਸਿੰਘ ਸਾਹਿਬ, ਕਿੱਥੋਂ ਆਏ ਹੋ?
ਮਹਿਮਾ ਸਰਜਾ ਜੀ।
ਮਹਿਮਾ ਸਰਜਾ, ਬਠਿੰਡਾ ਜ਼ਿਲ੍ਹਾ।
ਬਠਿੰਡਾ ਜੀ, ਬਠਿੰਡਾ।
ਪ੍ਰਸ਼ਾਦਾ ਪਾਣੀ ਫਿਰ ਆਪ ਬਣਾਉਂਦੇ ਹੋ ਇੱਥੇ?
ਵੇਖੋ ਜੀ, ਅਹ ਜਦੋਂ ਤਾਂ ਬੁੜੀਆਂ ਹੁੰਦੀਆਂ, ਸੱਤ ਵਜੇ ਤੇ ਬੁੜੀਆਂ ਪਕਾਉਂਦੀਆਂ, ਉਹ ਤੋਂ ਬਾਅਦ ਫਿਰ ਆਪ ਨੂੰ ਹੀ ਬਣਾਉਣਾ ਪੈਂਦਾ ਸਾਰੇ ਰਗ ਲਗਾ ਕੇ।
ਹੂੰ
ਕੋਈ ਪੇਟੇ ਕਰਦਾ, ਕੋਈ ਰੋਟੀ ਪਕਾਉਂਦਾ, ਕੋਈ ਵੇਲਦਾ। ਕੋਈ ਆਪ।
ਘਰ 'ਚ ਵੀ ਕਦੀ ਕੀਤਾ ਹੈ ਕੰਮ?
ਘਰ 'ਚ ਤਾਂ ਜੀ ਮਜਬੂਰੀ ਕਦੇ ਅਹ, ਹੋ ਵੀ ਜਾਂਦਾ, ਕਦੇ ਨਾ ਹੋਵੇ ਤਾਂ, ਪਰ ਘਰ 'ਚ ਤਾਂ ਬਾਹਲੀ ਲੋੜ ਪੈਂਦੀ ਨਹੀਂ, ਕਿਉਂਕਿ ਆਂਢ ਗੁਆਂਢੋਂ ਵੀ ਕੰਮ ਚੱਲ ਜਾਂਦਾ ਜੇ ਕੋਈ ਬੁੜੀ ਬੁੜੀ ਠੇ ਨਾ ਹੋਵੇ ਵੀ ਜਸਕੀਰੀ 'ਚ ਗਏ ਆ ਜਾਂ ਕੁਛ। ਇੱਥੇ ਤਾਂ ਫਿਰ ਮਜਬੂਰੀ ਹੁਣ ਕਰਨਾ ਹੀ ਪੈਣਾ, ਇੱਥੇ ਤਾਂ ਫਿਰ ਹੋਰ ਕੋਈ ਹੱਲ ਹੀ ਨਹੀਂ।
ਤੁਹਾਡਾ ਕਿਹੜਾ ਪਿੰਡ ਹੈ ਬਜ਼ੁਰਗ?
ਮੇਰਾ ਪਿੰਡ ਲੱਖੀ ਜੰਗਲ ਹੈ ਜੀ, ਬਠਿੰਡਾ ਜੀ, ਮਹਿਮੇ ਸਰਜੇ ਦੇ ਨਾਲ ਹੀ ਆ।
ਇਹ ਕਿਹੜਾ ਜ਼ਿਲ੍ਹਾ? ਬਠਿੰਡਾ, ਮਹਿਮਾ ਸਰਜਾ ਦੇ ਨਾਲ।
ਚਾਰ ਪਾਤਸ਼ਾਹ ਨੇ, ਇਤਿਹਾਸਿਕ ਗੁਰਦੁਆਰਾ ਸਾਡੇ ਘਰੇ ਲੱਖੀ ਜੰਗਲ।
ਫਿਰ ਘਰੇ ਕਦੀ ਹੱਥ ਵਟਾਇਆ ਹੈ ਨਾਲ ਸਾਡੀਆਂ?
ਨਹੀਂ, ਹੱਥ ਵੇਖੋ ਜੀ, ਬੇਟਾ ਹੈਗਾ, ਬੇਟੀ ਤੇ ਬੇਟਾ ਬਾਹਰ ਗਏ ਐ ਤੇ ਘਰੇ ਡੰਗ ਲੈਂਦਾ ਹੈ, ਮੇਰੇ ਭੈਣ ਭਰਾ ਹੋਰ ਹੈਗੇ ਐ। ਆਪਾਂ ਤਾਂ ਮੋਰਚੇ 'ਚ ਹੀ ਡਟੇ ਆ ਜਿੰਨਾ ਚਿਰ ਮਹਾਰਾਜ ਤੰਦਰੁਸਤੀਆਂ ਮੈਂ ਡੰਗ।
ਖਾਣਾ ਵਗੈਰਾ ਬਣਾ ਲੈਂਦੇ ਹੋ ਫਿਰ ਸਾਰਾ?
ਹਾਂ ਜੀ, ਸਾਰਾ ਕੁਝ ਸਿੱਖੇ ਆ, ਸਭ ਕੁਝ ਆਪ ਬਣਾਈਦਾ, ਕਿਰਪਾ ਮਹਾਰਾਜ ਦੀ।
ਤੁਹਾਡਾ ਕਿਹੜਾ ਪਿੰਡ ਹੈ ਜੀ?
ਪਿੰਡ ਕੋਠੇ ਚੇਤ ਸਿੰਘ ਵਾਲੇ, ਅਬਲੂ, ਜ਼ਿਲ੍ਹਾ ਬਠਿੰਡਾ।
ਸਾਰੇ ਬਠਿੰਡੇ ਦੇ ਹੀ ਹੋ।
ਅਸੀਂ ਇਹ ਲੰਗਰ ਹੀ ਬਠਿੰਡੇ ਦਾ ਜੀ, ਇਹ ਇਹ ਜ਼ਿਲ੍ਹੇ ਵੱਲੋਂ ਲੱਗਿਆ ਬਾਈ ਸਰ।
ਇਹ ਜ਼ਿਲ੍ਹੇ ਨੂੰ
ਇਹ ਸਾਡੀ ਡਿਊਟੀ ਹੈ ਦਿਨ ਰਾਤ ਦੀ ਚੌਵੀ ਘੰਟੇ ਸੀ ਲੰਗਰ ਦੇ ਵਿੱਚ। ਬਣਾ ਵੀ ਲੈਂਦੇ ਹਾਂ ਤੇ
ਕਿੰਨਾ ਕੁ ਕਿੰਨਾ ਕੁ ਆਟਾ ਜਿਹੜਾ ਲੱਗ ਜਾਂਦਾ ਦਿਨ ਭਰ ਦੇ ਵਿੱਚ?
ਅਸੀਂ ਲਾ ਦੇਣੇ ਜੀ ਤਿੰਨ ਗੱਟੇ, ਡੇਢ ਕੁਇੰਟਲ ਨੂੰ ਲੱਗ ਜਾਂਦਾ ਜੀ।
ਘਿਓ ਕਿੰਨਾ ਲੱਗਦਾ?
ਉਹ ਕੋਈ ਹਿਸਾਬ ਕਿਤਾਬ ਨਹੀਂ, ਬਾਕੀ ਤਾਂ ਖੁੱਲ੍ਹਾ ਹੁੰਦਾ।
ਗੁਰੂ ਨਾਨਕ ਦਾ ਲੰਗਰ ਹੈ, ਚੱਲਦਾ ਹੈ।
ਲੋ ਜੀ ਲੰਗਰਾਂ ਹਾਂ ਚੱਲੀ ਜਾਂਦਾ।
ਹਾਂਜੀ, ਬਸ ਗੱਟਿਆਂ ਦਾ ਹਿਸਾਬ ਆ ਜਾਂਦਾ, ਬਾਕੀ ਕੋਈ ਹਿਸਾਬ ਨਹੀਂ ਹੈ ਜੀ।
ਸੋ ਸਿੱਖ ਧਰਮ ਦੇ ਵਿੱਚ ਇੱਕ ਵੱਖਰੀ ਪਰੰਪਰਾ ਹੈ, ਲੰਗਰ ਨਹੀਂ ਕਦੀ ਮੁੱਕੇਗਾ। ਇਹ ਜਿਉਂ ਗੁਰੂ ਨਾਨਕ ਦੇਵ ਨੇ ਪਹਿਲਾਂ ਚਲਾਇਆ ਹੈ, ਲਗਾਤਾਰ ਚੱਲਦਾ ਰਿਹਾ, ਚਾਹੇ ਅੰਦੋਲਨ ਹੋਵੇ ਜਾਂ ਜੰਗਾਂ ਜਾਂ ਯੁੱਧਾਂ ਦਾ ਸਮਾਂ ਹੋਵੇ, ਲੰਗਰ ਕਦੇ ਮੁੱਕਣ ਨਹੀਂ ਦਿੱਤਾ। ਪ੍ਰਸ਼ਾਦਿਆਂ ਤੇ ਬੈਠੇ ਨੇ ਬਜ਼ੁਰਗ, ਗੱਲਬਾਤ ਕਰਦੇ ਹਾਂ। ਬਜ਼ੁਰਗੋ, ਕਿੱਥੋਂ ਆਏ ਹੋ?
ਇੱਧਰ ਕਰ।
ਕੋਈ ਨਹੀਂ, ਕੋਈ ਨਹੀਂ, ਤੁਸੀਂ ਫਰੀਦ ਬੁੱਟਰ, ਕਿਹੜਾ ਜ਼ਿਲ੍ਹਾ ਹੈ?
ਫਰੀ ਫਰੀ ਬੁੱਟਰ, ਫਰੀ ਬੁੱਟਰ, ਫਰੀ ਬੁੱਟਰ, ਹਾਂ। ਜਿਹੜਾ ਮੁਕਤਸਰ।
ਮੁਕਤਸਰ।
ਹੂੰ।
ਮੁਕਤਸਰ ਦੀ ਧਰਤੀ ਸ਼ਹੀਦਾਂ ਦੀ ਧਰਤੀ ਹੈ।
ਹਾਂ ਹਾਂ ਹਾਂ।
ਜਜ਼ਬਾ ਲੈ ਕੇ ਆਏ ਹੋ, ਬਜ਼ੁਰਗ ਅਵਸਥਾ ਹੈ, ਮੁਕਾਬਲਾ ਬਹੁਤ ਤਕੜਾ ਹੈ ਕੇਂਦਰ ਦੇ ਨਾਲ।
ਹੂੰ ਹਾਂ। ਹੂੰ ਹੂੰ ਆ ਵੀ ਬਹੁਤ।
ਘਰੇ ਦੱਸ ਕੇ ਆਏ ਹੋ ਵੀ ਮੈਂ ਆ ਵੀ ਸਕਦਾ ਤੇ ਰਹਿ ਵੀ ਸਕਦਾ ਇੱਥੇ, ਤੇ ਡੱਲੇਵਾਲ ਸਾਹਿਬ ਦਾ ਵੀ ਫਿਕਰ ਹੈ।
ਹਾਂ ਹਾਂ ਹਾਂ। ਇੱਕ ਬਾਹ ਉਹਦੇ ਕਰਕੇ ਤਾਂ ਆਏ ਸਾਰੇ। ਇੱਧਰ ਕਰ ਲਓ, ਸਾਡਾ ਪ੍ਰਧਾਨ ਆ ਬੈਠਾ।
ਨਹੀਂ, ਮੈਂ ਤੁਹਾਡੇ ਨਾਲ ਕਰਨੀ, ਉਧਰ ਕਿਉਂ ਕਰਨੀ, ਮੈਂ ਤੁਹਾਡੇ ਨਾਲ ਹੀ ਕਰਨੀ ਹੈ ਨਾ।
ਮੈਂ ਗੱਲਾਂ ਇੱਧਰ ਵੀ ਕਰ ਲਓ, ਮੈਂ ਤਾਂ ਮੈਂ ਬਹੁਤ ਇੰਨੀ ਕਰਨੀਆਂ ਬਸ।
ਤੁਸੀਂ ਦੱਸੋ, ਘਰੇ ਘਰੇ ਕਦੀ ਤੜਕਾ ਤੁੜਕਾ ਲਾਇਆ?
ਬਸ ਠੀਕ ਹੈ। ਨਾ, ਤੜਕੇ ਹੈਗੀ ਪੂਰੀਆਂ, ਤੜਕੇ ਦੀ ਗੱਲ ਹੈਗੀ।
ਇੱਥੇ ਤਾਂ ਫਿਰ ਲਾ ਰਹੇ ਹੋ।
ਇਹ ਤੇ ਸਾਰਾ ਕੰਮ ਹੀ ਕਰਨਾ ਹੈ। ਦਾਲ ਪਾਣੀ ਬਣਾਈਦਾ, ਲੰਗਰ ਛਕਾਈਦਾ ਵੀ ਹੈ, ਚਾਹ ਪਾਣੀ ਬਣਾਈਦਾ।
ਫਿਰ ਇਹ ਥੋੜਾ ਜਿਹਾ ਤਜਰਬਾ ਵੀ ਦੱਸ ਦਿਓ, ਇੱਕ ਕਿਲੋ ਜਦੋਂ ਦਾਲ ਬਣਾਉਂਦੇ ਹੋ ਵਿੱਚ ਕਿੰਨੀ ਕੁ ਮਿਰਚ ਪੈਂਦੀ ਹੈ, ਕਿੰਨਾ ਕੁ ਘਿਓ ਪੈਂਦਾ?
ਉਹਦਾ ਹਿਸਾਬ ਨਾਲ ਪਾਈ ਜੇ ਜੋ ਸਬਜ਼ੀ ਉਹੋ ਜਿਹੀ ਬਣਾਉਣੀ ਹੈ। ਬਾਹਲੀ ਬਣਾਉਣੀ ਬਾਹਲੀ ਮਿਰਚਾਂ ਪੈਣਗੀਆਂ, ਥੋੜ੍ਹੀ ਬਣਾਉਣਾ ਥੋੜ੍ਹੀ ਜਿਹੀ।
ਤੜਕਾ ਤੁੜਕਾ ਆਪਦੇ ਹਿਸਾਬ ਨਾਲ ਟੇਸਟ ਬਣਾ ਲੈਂਦੇ ਹੋ ਫਿਰ।
ਆਪਦੇ ਆਪਦੇ ਨਾਲ ਹੀ।
ਸੋ ਇਹ ਤਜਰਬਾ ਬਣਦਾ ਜਾ ਰਿਹਾ ਬਜ਼ੁਰਗਾਂ ਦਾ। ਇੱਕ ਸਿੰਘ ਸਾਹਿਬ ਡਟੇ ਨੇ। ਸਿੰਘ ਸਾਹਿਬ, ਵਾਰ-ਵਾਰ ਬਜ਼ੁਰਗ ਤੁਹਾਡੇ ਵੱਲ ਗੱਲ ਕਰ ਰਹੇ ਸੀ, ਤੁਹਾਡੇ ਵੱਲ ਹੀ ਆ ਗਏ।
ਹਾਂਜੀ ਹਾਂਜੀ, ਇਹ ਸਾਡੇ ਪਿੰਡ ਤੋਂ ਇਹਨਾਂ ਤਾਂ ਕਰਦੇ ਸਾਡੇ ਨਾਲ ਗੱਲ ਜੀ।
ਸਾਡਾ ਪ੍ਰਧਾਨ ਹੈ ਇਹ।
ਹਾਂਜੀ ਹਾਂਜੀ ਹਾਂਜੀ, ਵਾਹਿਗੁਰੂ ਦੀ ਕਿਰਪਾ ਹੀ, ਹਾਂਜੀ, ਚੜ੍ਹਦੀ ਕਲਾ ਜੀ।
ਬਣਾ ਲੈਂਦੇ ਹੋ ਫਿਰ ਸਾਰਾ ਰਾਸ਼ਨ ਪਾਣੀ? ਗੁਰੂ ਨਾਨਕ ਦੇ ਲੰਗਰ ਨੂੰ ਨਿਰੰਤਰ ਜਾਰੀ ਰੱਖ ਰਹੇ ਹੋ।
ਹਾਂਜੀ ਹਾਂਜੀ ਹਾਂਜੀ, ਬਸ ਗੁਰੂ ਸਾਹਿਬ ਦੀ ਕਿਰਪਾ ਹੈ ਜੀ। ਅ ਘਰੇ ਤਾਂ ਕਦੇ ਨਹੀਂ ਬਣਾਇਆ, ਮੈਂ ਤੁਹਾਨੂੰ ਝੂਠ ਮਾਰ ਦਈਏ ਜੀ। ਘਰੇ ਸਰੀ ਜਾਂਦਾ ਪੂਰਾ, ਕਿਉਂਕਿ ਮੰਮੀ ਬਣਾ ਦਿੰਦੇ ਆ, ਸਿੰਘਣੀ ਬਣਾ ਦਿੰਦੀ ਆ ਜੀ, ਹੋਰ ਚੜ੍ਹਦੀ ਕਲਾ ਜੀ। ਪਰ ਇੱਥੇ ਫਿਰ ਉਹ ਉਹ ਜਿਵੇਂ ਕਹਿੰਦੇ ਲੋੜ ਕਾਢ ਦੀ ਮਾਂ ਜੀ, ਇੱਥੇ ਬਣਾ ਲਈਦਾ ਜੀ ਫਿਰ।
ਅਪੀਲ ਵੀ ਕਰਦੇ ਹੋ ਆਲੇ ਦੁਆਲੇ ਦੇ ਪਿੰਡਾਂ ਨੂੰ ਕਿ ਸਾਡਾ ਸਾਥ ਦਿਓ, ਆਣ ਕੇ ਲੰਗਰ ਪਾਣੀ ਦੀ ਵਿਵਸਥਾ ਜਿਹੜੀ ਆ ਉਹ ਵਧੀਆ ਚੱਲੇ?
ਹਾਂਜੀ ਹਾਂਜੀ ਹਾਂਜੀ, ਕਰਦੇ ਹਾਂ ਅਪੀਲ ਜੀ।
ਆਪਦੇ ਬਹੁਤ ਆਉਂਦੇ ਆ।
ਆਪ ਹਾਂਜੀ, ਆਪਦੀ ਆਪ ਵੀ ਬਹੁਤ ਆਉਂਦੇ ਤੇ ਅਪੀਲ ਵੀ ਕਰਦੇ ਆ ਜੀ।
ਠੀਕ ਹੈ,
ਬਾਕੀ ਡੱਲੇਵਾਲ ਸਾਹਿਬ ਦੀ ਸੋਚ ਤੇ ਪਹਿਰਾ ਦਿੰਦੇ ਆ ਜੀ ਅਸੀਂ ਤਾਂ, ਵੀ ਇੱਕ ਵਧੀਆ ਜਰਨੈਲ ਸਾਨੂੰ ਮਿਲਿਆ।
ਠੀਕ ਠੀਕ। ਮੈਂ ਕੈਮਰਾਮੈਨ ਨੂੰ ਕਹੂੰਗਾ ਇੱਕ ਤਸਵੀਰਾਂ ਲੰਗਰ ਦੀਆਂ ਦਿਖਾ ਦਿੱਤੀਆਂ ਜਾਣ, ਕਿਉਂਕਿ ਲੰਗਰ ਦੀ ਵਿਵਸਥਾ ਚੱਲ ਰਹੀ ਹੈ, ਲੰਗਰ ਵਰਤਾਇਆ ਜਾ ਰਿਹਾ ਹੈ। ਬਠਿੰਡੇ ਦੀ ਸੰਗਤ ਹੈ, ਜਗਜੀਤ ਸਿੰਘ ਡੱਲੇਵਾਲ ਦਾ ਜੱਥਾ ਹੈ, ਲਗਾਤਾਰ ਡਟਿਆ ਹੋਇਆ ਹੈ, ਲੰਗਰ ਦੀ ਸੇਵਾ ਵੀ ਕਰ ਰਹੇ ਨੇ ਬਠਿੰਡੇ ਵਾਲੇ। ਬਠਿੰਡੇ ਵਾਲਿਆਂ ਨੂੰ ਖੱਬੀਆਂ ਪੱਗਾਂ ਵਾਲੇ ਵੀ ਕਿਹਾ ਜਾਂਦਾ ਹੈ ਤੇ ਅੰਦੋਲਨਾਂ ਦਾ ਬਹੁਤ ਵੱਡਾ ਤਜਰਬਾ ਹੈ ਬਠਿੰਡੇ ਦੇ ਲੋਕਾਂ ਨੂੰ। ਤੇ ਲੰਗਰ ਦੀ ਵਿਵਸਥਾ ਤੁਸੀਂ ਦੇਖ ਸਕਦੇ ਹੋ, ਬਹੁਤ ਖੂਬਸੂਰਤ ਕੀਤੀ ਹੈ। ਸੋ ਕਿਸਾਨ ਅੰਦੋਲਨ ਦੀਆਂ ਹੋਰ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ। ਤੁਸੀਂ ਲਗਾਤਾਰ the unmute ਦੇ ਨਾਲ ਜੁੜੇ ਰਹੋ। ਬਹੁਤ ਬਹੁਤ ਧੰਨਵਾਦ।